ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਤੁਹਾਡਾ? ਸੋ ਹਾਜ਼ਰ ਹਾਂ ਜੀ ਨਵੀਂ ਲੁੱਕ ਲੈ ਕੇ, ਨਵਾਂ ਸਟੂਡੀਓ ਲੈ ਕੇ। ਉਮੀਦ ਆ ਤੁਹਾਨੂੰ ਪਸੰਦ ਆਊਗਾ। ਸੋ ਇੱਥੋਂ ਹੀ ਅੱਜ ਤੋਂ ਬਾਅਦ ਤੁਹਾਡੇ ਦੇ ਨਾਲ ਰੂਬਰੂ ਹੋਇਆ ਕਰੂੰਗਾ ਅਲੱਗ-ਅਲੱਗ ਵਿਸ਼ਿਆਂ 'ਤੇ, ਅਲੱਗ-ਅਲੱਗ ਫਿਲਮਾਂ ਦੇ ਰਿਵਿਊਜ਼ 'ਤੇ। ਸੋ ਫਿਲਮ ਇੰਡਸਟਰੀ ਬਾਰੇ ਗੱਲਾਂ ਕਰਿਆ ਕਰਾਂਗੇ, ਅਲੱਗ-ਅਲੱਗ ਟੌਪਿਕਸ 'ਤੇ ਗੱਲਾਂ ਕਰਿਆ ਕਰਾਂਗੇ। ਸੋ ਅੱਜ ਆਪਾਂ ਬਹੁਤ ਜ਼ਰੂਰੀ ਵਿਸ਼ੇ 'ਤੇ ਗੱਲ ਕਰਨੀ ਹੈ। ਵਿਸ਼ਾ ਹੈਗਾ ਜੀ ਪੰਜਾਬੀ ਸਿਨੇਮੇ ਦਾ ਭਵਿੱਖ। ਸੋ ਆਓ ਉਸ ਬਾਰੇ ਥੋੜ੍ਹੀ ਜਿਹਾ ਚਾਨਣਾ ਪਾਈਏ, ਥੋੜ੍ਹਾ ਡਿਸਕਸ਼ਨ ਕਰੀਏ। ਸ਼ੁਰੂ ਕਰਦੇ ਹਾਂ, ਪੰਜਾਬੀ ਸਿਨੇਮੇ ਦਾ ਕੀ ਭਵਿੱਖ ਆ ਅੱਗੇ। ਦੋਸਤੋ, ਬੜਾ ਚਿੰਤਾਜਨਕ ਵਿਸ਼ਾ ਆ ਮੇਰੇ ਹਿਸਾਬ ਨਾਲ, ਕਿਉਂਕਿ ਤੁਹਾਨੂੰ ਸ਼ਾਇਦ ਪਤਾ ਹੀ ਹੈ ਕਿ ਜੋ ਪਿਛਲੇ ਸਾਲ, ਡੇਢ ਸਾਲ ਜਾਂ ਦੋ ਸਾਲ ਹੀ ਹੋ ਗਏ ਤਕਰੀਬਨ ਤਕਰੀਬਨ ਕਿ ਜੋ ਫਿਲਮਾਂ ਆਈਆਂ ਨੇ, ਉਹਨਾਂ ਵਿੱਚੋਂ ਜੇ ਉਂਗਲਾਂ 'ਤੇ ਗਿਣੀਏ ਤਾਂ ਦੋ ਚਾਰ ਜਾਂ ਪੰਜ ਫਿਲਮਾਂ, ਸੱਤ ਫਿਲਮਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਆਪਣਾ ਕਮਾਈ ਪੂਰੀ ਕੀਤੀ ਹੈ ਜਾਂ ਮਤਲਬ ਕਿ ਪ੍ਰੋਫਿਟ ਖੱਟਿਆ ਆ। ਉਸ ਤੋਂ ਇਲਾਵਾ ਫਿਲਮਾਂ ਆਈਆਂ ਨੇ, ਵੱਡੇ ਵੱਡੇ ਐਕਟਰਾਂ ਦੀਆਂ ਆਈਆਂ ਨੇ, ਕਾਫੀ ਵੱਡੇ ਵੱਡੇ ਮਤਲਬ ਕਿ ਸਟਾਰ ਕਾਸਟ ਨਾਲ ਆਈਆਂ ਨੇ ਫਿਲਮਾਂ, ਪਰ ਬਿਜ਼ਨਸ ਪੱਖੋਂ ਵੀ ਉਹ ਨਾਕਾਮਯਾਬ ਰਹੀਆਂ ਔਰ ਕੰਟੈਂਟ ਪੱਖੋਂ ਵੀ ਨਾਕਾਮਯਾਬ ਰਹੀਆਂ ਕਾਮਯਾਬ ਰਹੀਆਂ। ਪਰ ਆਪਾਂ ਇਸ ਚੀਜ਼ 'ਤੇ ਅੱਜ ਡਿਸਕਸ ਕਰਾਂਗੇ ਕਿ ਰੀਜ਼ਨ ਕੀ ਆ। ਰੀਜ਼ਨ ਜਿੱਥੋਂ ਤੱਕ ਮੈਨੂੰ ਲੱਗਦਾ ਦੋਸਤੋ ਕਿ ਅਸੀਂ ਕੰਟੈਂਟ 'ਤੇ ਕੰਮ ਨਹੀਂ ਕਰ ਰਹੇ, ਅਸੀਂ ਸਕ੍ਰਿਪਟ 'ਤੇ ਕੰਮ ਨਹੀਂ ਕਰਦੇ, ਅਸੀਂ ਕਹਾਣੀਆਂ 'ਤੇ ਕੰਮ ਨਹੀਂ ਕਰ ਰਹੇ, ਅਸੀਂ ਵਿਸ਼ਿਆਂ 'ਤੇ ਕੰਮ ਨਹੀਂ ਕਰ ਰਹੇ, ਹੈ ਨਾ। ਬਿਜ਼ਨਸ ਹੈ, ਸਾਰੀ ਦੁਨੀਆ ਬਿਜ਼ਨਸ ਕਰਦੀ ਹੈ, ਪਰ ਸਾਡੀ ਪੰਜਾਬੀ ਇੰਡਸਟਰੀ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਉਹ ਥੋੜ੍ਹਾ ਜਿਹਾ ਬਾਕੀ ਇੰਡਸਟਰੀਜ਼ ਨਾਲੋਂ ਅਲੱਗ ਹੈ। ਪ੍ਰੋਫੈਸ਼ਨਲਿਜ਼ਮ ਹੈ ਹੀ ਨਹੀਂ। ਸੋ ਇੱਥੇ ਨਵੇਂ ਪ੍ਰੋਡਿਊਸਰਾਂ ਨੂੰ ਵਰਗਲਾਇਆ ਜਾਂਦਾ ਆ, ਫਸਾਇਆ ਜਾਂਦਾ ਆ, ਉਹਨਾਂ ਨੂੰ ਦਿਨ 'ਚ ਤਾਰੇ ਦਿਖਾਏ ਜਾਂਦੇ ਨੇ, ਵੱਡੀ ਵੱਡੀਆਂ ਗੱਲਾਂ ਦੱਸੀਆਂ ਜਾਂਦੀਆਂ ਨੇ, ਗਲੈਮਰਸ ਲਾਈਨ ਹੈ। ਕਈ ਲੋਕ ਆਉਂਦੇ ਨੇ ਬਿਜ਼ਨਸ ਕਰਨ, ਕਈ ਲੋਕ ਆਉਂਦੇ ਨੇ ਕਿ ਗਲੈਮਰਸ ਲਾਈਨ ਹੈ ਤਾਂ ਚਲੋ ਜਿਹੜੀ ਚਕਾਚੌਂਧ ਹੈ ਜੋ ਇੰਡਸਟਰੀ ਦੀ, ਉਸ ਦੇ ਵਿੱਚ ਲਾਈਮਲਾਈਟ ਜਿਹੜੀ ਹੈਗੀ ਆ, ਤੁਹਾਨੂੰ ਪਤਾ ਹਰ ਇੱਕ ਬੰਦੇ ਨੂੰ ਅੱਜ ਲਾਈਮਲਾਈਟ ਚਾਹੀਦੀ ਹੈ। ਪਰ ਕੁਝ ਕੁ ਬੰਦੇ ਨੇ ਜਿਨ੍ਹਾਂ ਨੂੰ ਫਿਲਮ ਮੇਕਿੰਗ ਬਾਰੇ ਪਤਾ ਹੈ, ਨੌਲੇਜ ਹੈ, ਸਿੱਖ ਕੇ ਆਉਂਦੇ ਨੇ, ਸੋ ਉਹ ਵੀ ਮਤਲਬ ਕਿ ਮਾੜਾ ਮੋਟਾ ਜੇ ਦੇਖਿਆ ਜਾਵੇ ਕੁਛ ਨਾ ਕੁਛ ਖੱਟ ਜਾਂਦੇ ਨੇ। ਜ਼ਿਆਦਾਤਰ ਨੱਬੇ ਪਰਸੈਂਟ ਜਿਹੜੇ ਲੋਕ ਨੇ, ਨਵੇਂ ਪ੍ਰੋਡਿਊਸਰਸ ਨੇ, ਉਹ ਇੱਕ ਵਾਰ ਆਉਂਦੇ ਨੇ ਅਤੇ ਉਹਨਾਂ ਨਾਲ ਮਤਲਬ ਇਹੋ ਜਿਹਾ ਕੁਛ ਸ਼ੋਸ਼ਣ ਹੁੰਦਾ ਹੈ, ਠੱਗੀ ਹੁੰਦੀ ਹੈ, ਸੋ ਉਹ ਮੁੜ ਕੇ ਦੁਬਾਰਾ ਰਿਪੀਟ ਨਹੀਂ ਹੁੰਦੇ। ਮੈਨੂੰ ਲੱਗਦਾ ਕਿ ਇੱਕਾ ਦੁੱਕਾ ਪ੍ਰੋਡਿਊਸਰ ਹੋਣਗੇ ਜਿਨ੍ਹਾਂ ਨੇ ਦੁਬਾਰਾ ਦੂਜੀ ਫਿਲਮ ਬਣਾਈ ਹੋਊਗੀ, ਨਹੀਂ ਤਾਂ ਉਹ ਕਹਿੰਦੇ ਹੁੰਦੇ ਨੇ ਕਿ ਆਏ ਜਹਾਜ਼ 'ਤੇ ਗਏ ਟ੍ਰੇਨ 'ਤੇ। ਸੋ ਉਹ ਹੁੰਦਾ ਜੀ ਇਹਨਾਂ ਪ੍ਰੋਡਿਊਸਰਸ ਦੇ ਨਾਲ, ਕਿਉਂਕਿ ਜਿਹੜੇ ਮੂਹਰੇ ਬੰਦੇ ਹੁੰਦੇ ਨੇ ਇੰਡਸਟਰੀ ਦੇ, ਜਿਨ੍ਹਾਂ ਨੂੰ ਅਸੀਂ ਮਤਲਬ ਇੱਕ ਐਗਜ਼ੀਕਿਊਟਿਵ ਪ੍ਰੋਡਿਊਸਰ ਕਹਿ ਦਿੰਦੇ ਹਾਂ, ਪ੍ਰੋਜੈਕਟ ਹੈੱਡ ਕਹਿ ਦਿੰਦੇ ਹਾਂ, ਪ੍ਰੋਜੈਕਟ ਡਿਜ਼ਾਈਨ ਕਹਿ ਦਿੰਦੇ ਹਾਂ, ਸੋ ਉਹ ਲੋਕ ਨੇ ਜਿਹੜੇ ਨਵੇਂ ਪ੍ਰੋਡਿਊਸਰਸ ਨੂੰ ਫਸਾਉਂਦੇ ਨੇ, ਵਰਗਲਾਉਂਦੇ ਨੇ, ਵੱਡੀਆਂ ਵੱਡੀਆਂ ਸੁਪਨੇ ਦਿਖਾਉਂਦੇ ਨੇ ਕਿ ਜੀ ਇੰਨੇ ਕਰੋੜ 'ਚ ਫਿਲਮ ਬਣ ਜੂਗੀ, ਇੰਨੇ ਕਰੋੜ ਦੇ ਰਾਈਟਸ ਵਿਕ ਜਾਣਗੇ, ਇੰਨੇ ਕਰੋੜ ਦਾ ਮਿਊਜ਼ਿਕ ਵਿਕ ਜੂਗਾ, ਸੋ ਤੋਂ ਬਾਅਦ ਦੇ ਵਿੱਚ ਕੀ ਹੋਊਗਾ ਕਿ ਇੰਨਾ ਜੀ ਬਿਜ਼ਨਸ ਆਪਣੇ ਸਿਨੇਮੇ 'ਚ ਆ ਜਾਊਗਾ, ਤਾਂ ਆਪਣੀ ਤਾਂ ਫਿਲਮ ਜਿਹੜੀ ਪੇਪਰਾਂ 'ਤੇ ਹੈ ਉਹ ਤਾਂ ਜੀ ਹਿੱਟ ਹੋਈ ਪਈ ਹੈ, ਆਪਾਂ ਨੂੰ ਘਾਟਾ ਨਹੀਂ ਪੈਂਦਾ ਹੈ। ਪਰ ਉਹਨਾਂ ਨੂੰ ਵਿਚਲੀ ਗੱਲ ਨਹੀਂ ਦੱਸਿਆ ਜਾਂਦਾ ਕਿ ਫਿਲਮ ਬਣਨ ਤੋਂ ਬਾਅਦ ਜਿਹੜਾ ਰਿਲੀਜ਼ਿੰਗ ਦਾ ਜਿਹੜਾ ਖਰਚਾ ਆ, ਰਿਲੀਜ਼ਿੰਗ ਦਾ ਪ੍ਰੋਸੈਸ ਹੈ, ਉਹ ਬਣਨ ਤੋਂ ਵੀ ਮਤਲਬ ਕਿ ਜ਼ਿਆਦਾ ਮਹਿੰਗਾ ਆ ਅਤੇ ਔਰ ਆਪਣਾ ਜ਼ਿਆਦਾ ਪੇਨਫੁਲ ਆ। ਸੋ ਜਦੋਂ ਪ੍ਰੋਡਿਊਸਰਸ ਨੂੰ ਇਹ ਚੀਜ਼ਾਂ ਪਤਾ ਲੱਗਦੀਆਂ ਨੇ ਕਿ ਫਿਲਮ ਰਿਲੀਜ਼ ਕਰਨ ਦਾ ਪੈਸਾ ਬਹੁਤ ਲੱਗਦਾ ਆ, ਸੋ ਉੱਥੇ ਹੋ ਕੇ ਉਹਨਾਂ ਦੀ ਹਿੰਮਤ ਟੁੱਟ ਜਾਂਦੀ ਹੈ। ਸੋ ਜਾਂ ਤਾਂ ਫਿਲਮ ਬੰਦ ਹੋ ਜਾਂਦੀ ਹੈ ਜਾਂ ਫਿਲਮ ਇਸ ਤਰੀਕੇ ਨਾਲ ਮਤਲਬ ਕਿ ਬਿਜ਼ਨਸ ਕਰਦੀ ਹੈ ਕਿ ਜਿਹੜੇ ਫਿਲਮ ਦੀ ਲਾਗਤ ਹੈ ਉਹ ਵੀ ਨਹੀਂ ਪੂਰੀ ਹੁੰਦੀ। ਕਈ ਫਿਲਮਾਂ ਤਾਂ ਇਹੋ ਜਿਹੀਆਂ ਨੇ ਕਿ ਜੇ ਕਿਸੇ ਫਿਲਮ ਦੀ ਲਾਗਤ ਚਾਰ ਕਰੋੜ ਹੈ ਤਾਂ ਫਿਲਮ ਨੇ ਪੰਜਾਹ ਲੱਖ ਵੀ ਨਹੀਂ ਕਮਾਇਆ। ਸੋ ਦੋਸਤੋ, ਇਹਦੇ ਵਿੱਚ ਰੀਜ਼ਨ ਇਹ ਹੈ ਕਿ ਇੱਕ ਤਾਂ ਸਾਡੇ ਇੰਡਸਟਰੀ 'ਚ ਰਾਈਟਰਾਂ ਦੀ ਘਾਟ ਹੈ ਬਹੁਤ ਜ਼ਿਆਦਾ, ਡ ਨਵੇਂ ਡਾਇਰੈਕਟਰਾਂ ਦੀ ਘਾਟ ਹੈ। ਐਕਟਰ ਹੈਗੇ ਨੇ ਬਟ ਆਡੀਅੰਸ ਨਵੇਂ ਐਕਟਰਾਂ ਨੂੰ ਬਹੁਤ ਘੱਟ ਦੇਖਦੀ ਹੈ। ਓ ਟੀ ਟੀ ਆਉਣ ਦੇ ਕਰਕੇ ਕੀ ਹੋਇਆ ਕਿ ਲੋਕਾਂ ਨੂੰ ਕਹਾਣੀ, ਕੰਟੈਂਟ ਦਾ ਜਿਹੜਾ ਸਮਝ ਹੈ ਉਹ ਬਹੁਤ ਮਤਲਬ ਕਿ ਚੰਗੀ ਤਰ੍ਹਾਂ ਆਮ ਆਡੀਅੰਸ ਸਮਝਣ ਲੱਗ ਗਈ ਹੈ ਕਿ ਅਸੀਂ ਕੀ ਦੇਖਣਾ, ਅਸੀਂ ਕੀ ਨਹੀਂ ਦੇਖਣਾ। ਆਪ ਆਫਟਰ ਲੋਕਡਾਊਨ ਤੁਹਾਨੂੰ ਪਤਾ ਕਿ ਓ ਟੀ ਟੀ ਸਾਰੇ ਘਰਾਂ ਦੇ ਵਿੱਚ ਵੜ ਗਿਆ ਆ, ਤਾਂ ਬੰਦਾ ਕਹਿੰਦਾ ਕਿ ਜੇ ਮੈਂ ਜਾਊਂਗਾ ਤਾਂ ਪੰਜ ਸੌ ਰੁਪਇਆ ਖਰਚ ਕੇ ਆਊਂਗਾ, ਢਾਈ ਸੌ ਰੁਪਏ ਦੀ ਮੈਂ ਟਿਕਟ ਲਊਂਗਾ ਜੇ ਇਕੱਲੇ ਬੰਦੇ ਦੀ ਮੈਂ ਗੱਲ ਕਰਾਂ, ਜਾਂ ਫਿਰ ਆਪਣਾ ਅਤੇ ਨਾਲ ਕੁਛ ਮਾੜਾ ਮੋਟਾ ਖਾਊਂਗਾ। ਇਸ ਤੋਂ ਇਲਾਵਾ ਮੈਂ ਮਹੀਨੇ ਦੀ ਢਾਈ ਸੌ ਦੀ ਸਬਸਕ੍ਰਿਪਸ਼ਨ ਲਊਂਗਾ ਨੈਟਫਲਿਕਸ ਦੀ ਜਾਂ ਐਮਾਜ਼ੋਨ ਦੀ। ਸੋ ਜੋ ਮਰਜ਼ੀ ਦੇਖਾਂ ਮੈਂ, ਚਾਹੇ ਦਿਨ 'ਚ ਪੰਜ ਪੰਜ ਫਿਲਮਾਂ ਦੇਖਾਂ, ਛੇ ਛੇ ਵੈਬ ਵੈਬ ਸੀਰੀਜ਼ ਦੇਖਾਂ, ਸੋ ਮੈਨੂੰ ਘਰੇ ਬੈਠੇ ਬਿਠਾਇਆ ਸਭ ਕੁਛ ਮਿਲਦਾ ਆ। ਸੋ ਉਹਦੇ ਨਾਲ ਕੀ ਹੋਇਆ ਕਿ ਜਿਹੜੀ ਸਿਨੇਮੇ ਦੀ ਜ਼ਿੰਮੇਵਾਰੀ ਹੈ ਕੰਟੈਂਟ ਦੀ, ਉਹ ਬਹੁਤ ਜ਼ਿਆਦਾ ਵੱਧ ਗਈ ਹੈ। ਸੋ ਜਿਹੜੀ ਚੀਜ਼ ਲੋਕਾਂ ਨੂੰ ਘਰ ਮਿ ਘਰੇ ਮਿਲਦੀ ਹੈ, ਸੋ ਫਿਰ ਉਹ ਸਿਨੇਮੇ 'ਚ ਦੇਖਣ ਕਿਉਂ ਜਾਣ? ਪਰ ਮੈਂ ਗੱਲ ਫਿਰ ਦੁਬਾਰਾ ਉੱਥੇ ਲੈ ਕੇ ਜਾਊਂਗਾ ਕਿ ਜਿਹੜੀ ਸ਼ੋਸ਼ਣਬਾਜ਼ੀ ਹੈ ਉਹ ਸਾਡੀ ਇੰਡਸਟਰੀ 'ਚ ਬਹੁਤ ਹੁੰਦੀ ਹੈ। ਵੱਡੇ ਵੱਡੇ ਸੁਪਨੇ ਲੋਕਾਂ ਵੱਲੋਂ। ਅੱਛਾ, ਜਿਹੜੇ ਉਹ ਲੋਕ ਨੇ ਮੂਹਰੇ ਜਿਹੜੇ ਕਿ ਪ੍ਰੋਡਿਊਸਰ ਨੂੰ ਵਰਗਲਾ ਕੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਪੰਜਾਬੀ ਸਿਨੇਮੇ ਦਾ ਜਾਂ ਪੰਜਾਬੀ ਮੇਕਿੰਗ ਦਾ ਇੱਲ ਦਾ ਕੁੱਕੜ ਵੀ ਨਹੀਂ ਪਤਾ ਹੁੰਦਾ। ਬਟ ਉਹਨਾਂ ਨੂੰ ਇੰਨਾ ਜ਼ਰੂਰ ਪਤਾ ਹੁੰਦਾ ਕਿ ਅਸੀਂ ਕੁੰਡੀ ਕਿੱਥੋਂ ਲਾਉਣੀ ਹੈ, ਅਸੀਂ ਆਪਣਾ ਕੀ ਨਾਮ ਹੈ ਕਿਸ ਚੀਜ਼ 'ਚੋਂ ਪੈਸੇ ਕਿੱਦਾਂ ਕਰਨ। ਅਤੇ ਇਸ ਦੇ ਵਿੱਚ ਇਹ ਨਹੀਂ ਗਾ ਕਿ ਇਕੱਲੇ ਉਹ ਹੁੰਦੇ ਨੇ, ਪੂਰਾ ਨੈਕਸਸ ਹੈ, ਹਰ ਬੰਦਾ ਰਲਿਆ ਹੁੰਦਾ ਉਹਦੇ ਨਾਲ ਕਿ ਆਹ ਫਲਾਨੇ ਐਕਟਰ ਨੂੰ ਇੰਨੇ ਪੈਸੇ ਦੇਣੇ ਨੇ। ਐਕਟਰ ਨਾਲ ਵੀ ਮਤਲਬ ਕਿ ਸੈਟਿੰਗ ਕਰ ਲਈ ਦਿੱਤੀ ਦਿੱਤੀ ਜਾਂਦੀ ਹੈ ਕਿ ਤੈਨੂੰ ਤੇਰਾ ਰੇਟ ਇੰਨਾ ਆ, ਤੈਨੂੰ ਇੰਨੇ ਪੈਸੇ ਮਿਲਣਗੇ, ਪਰ ਪ੍ਰੋਡਿਊਸਰ ਤੋਂ ਅਸੀਂ ਇੰਨੇ ਚਾਰਜ ਕਰਾਂਗੇ ਜਿਹਦੇ ਵਿੱਚ ਮੇਰਾ ਇੰਨਾ ਹਿੱਸਾ ਆਊਗਾ, ਜਿਹਦੇ ਵਿੱਚ ਡਾਇਰੈਕਟਰ ਵੀ ਨੇ, ਜਿਹਦੇ ਵਿੱਚ ਈ ਪੀ ਵੀ ਨੇ, ਜਿਹਦੇ ਵਿੱਚ ਅਸਿਸਟੈਂਟ, ਮਤਲਬ ਕਿ ਇੱਕ ਨੈਕਸਸ ਬਣਿਆ ਹੋਇਆ। ਇਹ ਜ਼ਿਆਦਾ ਹਾਵੀ ਹੋ ਚੁੱਕਿਆ ਸਾਡੀ ਇੰਡਸਟਰੀ 'ਤੇ। ਇਹ ਕੌੜਾ ਸੱਚ ਹੈ, ਕਈ ਨੂੰ ਬੜੀ ਮਿਰਚਾਂ ਲੱਗਣੀਆਂ ਨੇ ਪਰ ਲੱਗੀਆਂ ਰਹਿਣ, ਪਰ ਇਹ ਸੱਚ ਹੈ ਕਿ ਫਿਲਮ ਮੇਕਿੰਗ ਜਿਹੜੀ ਪਹਿਲਾਂ ਹੁੰਦੀ ਸੀ ਪੈਸ਼ਨੇਟ ਹੁੰਦੀ ਸੀ, ਉਹ ਪੈਸ਼ ਪੈਸ਼ਨ ਉਹ ਸਾਡੀ ਇੰਡਸਟਰੀ 'ਚ ਬਹੁਤ ਘੱਟ ਹੈ, ਕੁਛ ਕੁ ਪ੍ਰੋਡਕਸ਼ਨ ਹਾਊਸ ਨੂੰ ਛੱਡ ਕੇ ਜਿਹੜੇ ਕਿ ਮਤਲਬ ਕਿ ਚੰਗਾ ਕੰਮ ਕਰਦੇ ਨੇ, ਆਪ ਆਪਣਾ ਆਪ ਪ੍ਰੋਡਿਊਸ ਕਰਦੇ ਨੇ ਅਤੇ ਆਪ ਫਿਲਮਾਂ ਬਣਾਉਂਦੇ ਨੇ। ਸੋ ਉਹਨਾਂ ਲਈ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਇੱਕ ਸੌਖਾ ਕੰਮ ਹੋ ਚੁੱਕਿਆ, ਪਰ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਮਤਲਬ ਕਿ ਠੱਗੇ ਜਾਂਦੇ ਨੇ ਅਤੇ ਠੱਗੀ ਦਾ ਸ਼ਿਕਾਰ ਹੁੰਦੇ ਨੇ। ਦੂਜੀ ਗੱਲ ਰਹੀ, ਉਹ ਫਿਰ ਆ ਗਈ ਕੰਟੈਂਟ ਦੀ। ਮੈਂ ਜੇ ਗੱਲ ਕਰਾਂ, ਪਿੱਛੇ ਜਿਹੇ ਜਿੰਨੀਆਂ ਫਿਲਮਾਂ ਤੁਸੀਂ ਦੇਖੋ, ਜਦੋਂ ਇੱਕ ਫਿਲਮ ਕਿਸੇ ਵਿਸ਼ੇ 'ਤੇ ਹਿੱਟ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਲਾਈਨ ਲੱਗ ਜਾਂਦੀ ਹੈ ਕਿ ਜੀ ਇਸ ਵਿਸ਼ੇ 'ਤੇ ਫਿਲਮਾਂ ਬਣਾਓ ਜੀ, ਕਿਉਂਕਿ ਉਹ ਹਿੱਟ ਹੋ ਗਈ ਹੈ। ਓਰੀਜਨੈਲਿਟੀ ਸਿਨੇਮੇ ਦੇ ਵਿੱਚ ਬਹੁਤ ਘੱਟ ਗਈ ਹੈ। ਐਕਸ਼ਨ ਫਿਲਮਾਂ ਆਉਂਦੀਆਂ ਨੇ ਤਾਂ ਉਹਦੇ ਵਿੱਚ ਸਾਊਥ ਦਾ ਐਕਸ਼ਨ, ਸਾਊਥ ਦੀਆਂ ਚੀਜ਼ਾਂ ਕਾਪੀ ਕਰ ਕਰ ਸਾਨੂੰ ਦਿਖਾਈਆਂ ਜਾਂਦੀਆਂ ਨੇ। ਬਹੁਤ ਫਿਲਮਾਂ ਨੇ ਜਿਹਦੇ ਵਿੱਚ ਐਜ਼ it is scene ਚੱਕੇ ਹੋਏ ਨੇ ਸਾਊਥ ਦੇ। ਪਰ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਇਸ ਜੋ ਅੱਜ ਜੋ ਟਾਈਮ ਹੈਗਾ ਪੰਜਾਬੀ ਸਿਨੇਮੇ ਦਾ, ਕਿ ਫਿਲਮ ਲੋਕਾਂ ਦਾ ਬਿਲਕੁਲ ਇੰਟਰਸਟ ਟੁੱਟ ਚੁੱਕਿਆ ਪੰਜਾਬੀ ਸਿਨੇਮੇ ਤੋਂ। ਪਿੱਛੇ ਜਿਹੇ ਕਿੰਨੀਆਂ ਵੱਡੀਆਂ ਵੱਡੀਆਂ ਫਿਲਮਾਂ ਆਈਆਂ, ਗੋਡੇ ਗੋਡੇ ਚਾਅ ਆਈ, ਆਪਣਾ ਹੋਰ ਬਹੁਤ ਫਿਲਮਾਂ ਆਈਆਂ, ਪਰ ਲੋਕਾਂ ਨੇ ਮਤਲਬ ਕਿ ਬਿਲਕੁਲ ਵੀ ਇੰਟਰਸਟ ਨਹੀਂ ਦਿਖਾਇਆ। ਕਿਸੇ ਦੀ ਓਪਨਿੰਗ ਗਿਆਰਾਂ ਲੱਖ, ਕਿਸੇ ਦੀ ਵੀਹ ਲੱਖ, ਕਿਸੇ ਦੀ ਅਠਾਰਾਂ ਲੱਖ ਅਤੇ ਫਿਲਮਾਂ ਦਸ ਦਸ ਕਰੋੜ ਦੀਆਂ। ਇਹਦੇ ਵਿੱਚ ਮੈਂ ਕਸੂਰਵਾਰ ਸਮਝੂੰਗਾ ਐਕਟਰਾਂ ਨੂੰ। ਸੁਪਰਸਟਾਰ ਨੇ, ਲੋਕਾਂ ਨੇ ਬਣਾਏ ਨੇ, ਪਰ ਉਹਨਾਂ ਦੀ ਜਿਹੜੀ ਫੀਸ ਆ ਉਹ ਇੰਨੀ ਹੈ ਕਿ ਨਵਾਂ ਪ੍ਰੋਡਿਊਸਰ ਤਾਂ ਅਫੋਰਡ ਹੀ ਨਹੀਂ ਕਰ ਪਾਉਂਦਾ, ਅਤੇ ਜੇ ਕਰ ਵੀ ਪਾਉਂਦਾ ਤਾਂ ਉਹ ਇਕੱਲੇ ਫੀਸ ਤੱਕ ਗੱਲ ਨਹੀਂ ਰਹਿੰਦੀ। ਕੁਛ ਕੁ ਐਕਟਰ ਨੇ ਜਿੰਨਾ ਜਿਹੜੇ ਆਪਣੇ ਨਾਲ ਵੀਹ ਵੀਹ ਪੱਚੀ ਪੱਚੀ ਬੰਦਿਆਂ ਦੀ ਟੀਮ ਲੈ ਕੇ ਚੱਲਦੇ ਨੇ, ਜਿਹੜੇ ਕਿ ਜੇ ਚਾਲੀ ਦਿਨ ਦਾ ਸ਼ੂਟ ਹੈ ਤਾਂ ਚਾਲੀ ਦਿਨ ਉਹ ਟੀਮ ਉਹਦੇ ਨਾਲ ਰਹਿੰਦੀ ਹੈ ਅਤੇ ਉਹਦਾ ਸਾਰਾ ਖਰਚਾ ਜਿਹੜਾ ਹੈਗਾ ਆ ਉਹ ਪ੍ਰੋਡਿਊਸਰ 'ਤੇ ਪਾਇਆ ਜਾਂਦਾ ਆ, ਜਿਹੜਾ ਕਿ ਮੈਨੂੰ ਲੱਗਦਾ ਗਲਤ ਹੈ। ਕੁਛ ਕੁ ਐਕਟਰ ਨੇ ਜਿਹੜੀਆਂ ਇੱਕ ਵੈਨਿਟੀ ਨਾਲ ਨਹੀਂ, ਤਿੰਨ ਤਿੰਨ ਚਾਰ ਚਾਰ ਵੈਨਿਟੀ ਦੀ ਮੰਗ ਕਰਦੇ ਨੇ ਕਿ ਅਸੀਂ ਇੱਕ 'ਚ ਆਹ ਕਰਾਂਗੇ, ਇੱਕ 'ਚ ਅਸੀਂ ਖਾਣਾ ਖਾਵਾਂਗੇ, ਇੱਕ 'ਚ ਸਾਡੀ ਟੀਮ ਬੈਠੂਗੀ, ਇੱਕ ਸਾਡੇ ਸਿਕਿਉਰਿਟੀ ਬੈਠੂਗੀ। ਸੋ ਪ੍ਰੋਡਿਊਸਰ ਫਿਲਮ ਬਣਾਉਂਦਾ ਬਣਾਉਂਦਾ ਵਿਚਾਰਾ ਅੱਧਾ ਰਹਿ ਜਾਂਦਾ ਆ, ਜਿਹੜਾ ਕਿ ਮੈਨੂੰ ਲੱਗਦਾ ਕਿ ਬਹੁਤ ਪ੍ਰੋਫੈਸ਼ਨਲਿਜ਼ਮ ਦੀ ਘਾਟ ਹੈ। ਇੱਦਾਂ ਹੋਣਾ ਨਹੀਂ ਚਾਹੀਦਾ। ਜਾਂ ਤਾਂ ਅਗਰ ਤੁਸੀਂ ਆਪਣੀ ਹਰ ਫਿਲਮ ਦਾ ਪੰਜ ਪੰਜ ਚਾਰ ਚਾਰ ਕਰੋੜ ਰੁਪਈਆ ਚਾਰਜ ਕਰਨਾ ਆ ਤਾਂ ਤੁਸੀਂ ਐਗਰੀਮੈਂਟ ਦੇ ਵਿੱਚ ਲਿਖਿਆ ਹੋਣਾ ਚਾਹੀਦਾ ਹੈ ਕਿ ਇਹ ਸਿਰਫ ਇਸ ਤੁਹਾਡੀ ਸਾਰੇ ਕਾਸੇ ਦੀ ਫੀਸ ਹੈ, ਤੁਸੀਂ ਟਰੈਵਲ ਵੀ ਇਸ ਫੀਸ ਦੇ ਵਿੱਚ ਕਰੋਗੇ, ਤੁਸੀਂ ਤੇਲ ਵੀ ਇਸੇ ਫੀਸ 'ਚ ਪਾਓਗੇ, ਤੁਹਾਡਾ ਖਾਣਾ ਵੀ ਇਸੇ ਫੀਸ ਦੇ ਵਿੱਚ, ਸਾਰਾ ਕੁਛ ਇਸ ਫੀਸ ਦੇ ਵਿੱਚ ਹੈ, ਪ੍ਰਮੋਸ਼ਨ ਵੀ ਇਸ ਫੀਸ ਦੇ ਵਿੱਚ ਹੈ, ਪਰ ਉਹ ਫੀਸ ਅਲੱਗ ਹੈ, ਬਾਕੀ ਦੇ ਖਰਚੇ ਅਲੱਗ ਨੇ। ਈਵਨ ਕਿ ਚਾਹ ਕੌਫੀ ਦਾ ਖਰਚਾ ਵੀ ਪ੍ਰੋਡਿਊਸਰ ਦੇ ਮਤਲਬ ਕਿ ਹਿੱਸੇ ਪਾਇਆ ਜਾਂਦਾ ਆ। ਮੈਂ ਪਿੱਛੇ ਜਿਹੇ ਇੱਕ ਫਿਲਮ ਕੀਤੀ ਸੀ, ਉਹਦੀ ਪ੍ਰਮੋਸ਼ਨ ਮੇਰੇ ਕੋਲ ਸੀ। ਸੋ ਚਾਰ ਬਾਊਂਸਰ ਸੀਗੇ ਉਹ ਉਹ ਮਤਲਬ ਕਿ ਇੱਕ ਐਕਟਰ ਦੇ ਨਾਲ। ਸੋ ਉਹ ਸਾਰਾ ਦਿਨ ਮਤਲਬ ਇੰਟਰਵਿਊ ਚੱਲ ਰਹੀਆਂ ਸੀ। ਸੋ ਮੈਂ ਕਿਹਾ ਹੋਇਆ ਸੀ ਸਾਰਿਆਂ ਨੂੰ ਕਿ ਜਿਹਨੇ ਵੀ ਜਦੋਂ ਵੀ ਕੋਈ ਖਾਣਾ ਪੀਣਾ ਹੋਇਆ, ਸੋ ਪਲੀਜ਼ ਤੁਸੀਂ ਖਾ ਲਿਆ ਕਰੋ ਅਤੇ ਮੈਨੂੰ ਬਿੱਲ ਦੇ ਦਿਆ ਕਰੋ ਕਿ ਮੈਥੋਂ ਪੈਸੇ ਲੈ ਲਿਆ ਕਰੋ, ਕਿਉਂਕਿ ਮੈਂ ਇਕੱਲਾ ਬੰਦਾ ਆ, ਮੈਂ ਕਿੱਥੇ ਕਿੱਥੇ ਮਤਲਬ ਕਿ ਨਿਗਾਹ ਮਤਲਬ ਰੱਖੂੰਗਾ। ਸੋ ਬਟ ਉਸ ਐਕਟਰ ਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੇ ਮੇਰੇ ਨਾਲ ਮੇਰੀ ਮਤਲਬ ਸਿਕਿਉਰਿਟੀ ਕਰਦੇ ਨੇ, ਸ਼ਾਮ ਦੇ ਛੇ ਵੱਜ ਗਏ, ਉਹਨਾਂ ਨੇ ਰੋਟੀ ਨਹੀਂ ਖਾਧੀ। ਅਤੇ ਉਹ ਐਕਟਰ ਮੈਨੂੰ ਛੇ ਵਜੇ ਫੋਨ ਕਰਕੇ ਕੀ ਕਹਿ ਰਿਹਾ ਆ ਕਿ ਆਪਣਾ ਭਾਅ ਜੀ ਤੁਸੀਂ ਪਲੀਜ਼ ਆਪਣਾ ਬਾਊਂਸਰਾਂ ਨੂੰ ਰੋਟੀ ਖਵਾ ਦਿਓ। ਸੋ ਮੈਥੋਂ ਫਿਰ ਰਹਿ ਨਹੀਂ ਹੋਇਆ, ਮੈਂ ਕਹਿ ਤਾ ਕਿ ਭਾਅ ਜੀ ਕੀ ਗੱਲ ਤੁਸੀਂ ਰੋਟੀ ਵੀ ਨਹੀਂ ਖਵਾ ਸਕਦੇ? ਤੁਸੀਂ ਰੋਟੀ ਖਵਾ ਦਿਓ, ਤੁਸੀਂ ਬਿੱਲ ਮੈਨੂੰ ਦੇ ਦਿਓ ਅਤੇ ਮੈਂ ਪੇ ਕਰ ਦਾਂਗਾ। ਪਰ ਦੋਸਤੋ, ਜਿਹੜੀ ਆਹ ਇੱਕ ਇਹ ਇੱਕ ਛੋਟੀ ਜਿਹੀ ਚੀਜ਼ ਹੈ, ਇਹ ਤੋਂ ਵੱਡੀਆਂ ਵੱਡੀਆਂ ਚੀਜ਼ਾਂ ਇਸ ਇੰਡਸਟਰੀ 'ਚ ਬਹੁਤ ਹੁੰਦੀਆਂ ਨੇ। ਸੋ ਛੋਟੀਆਂ ਗੱਲਾਂ ਨੇ ਪਰ ਕੌੜੀਆਂ ਲੱਗਣਗੀਆਂ, ਇਹ ਸੱਚ ਹੈ। ਪ੍ਰੋਡਿਊਸਰ ਨੂੰ ਚੂਸਿਆ ਜਾਂਦਾ, ਲੁੱਟਿਆ ਜਾਂਦਾ ਆ ਅਤੇ ਉਸ ਤੋਂ ਬਾਅਦ ਉਹਦੀ ਹਿੰਮਤ ਨਹੀਂ ਰਹਿੰਦੀ ਕਿ ਦੁਬਾਰਾ ਫਿਲਮ ਬਣਾਵੇ। ਅਤੇ ਫਿਲਮ ਦਾ ਜਿਹੜਾ ਵਿਸ਼ਾ, ਕੰਟੈਂਟ, ਮੇਕਿੰਗ ਕੁਛ ਕੁ ਨੂੰ ਛੱਡ ਕੇ ਕਿਸੇ ਨੂੰ ਕੁਛ ਨਹੀਂ ਪਤਾ ਕਿ ਫਿਲਮ ਬਣਦੀ ਕਿਵੇਂ ਆ ਅਤੇ ਫਿਲਮ ਚੱਲਦੀ ਕਿਵੇਂ ਆ ਜਾਂ ਚਲਾਉਣੀ ਕਿਵੇਂ ਆ। ਸਿਰਫ ਇੱਕ ਇੱਕ ਸਿੰਪਲ ਪ੍ਰੋਸੈਸ ਹੈ, ਚਾਲੀ ਦਿਨ ਦਾ ਸ਼ੂਟ ਕਰ ਲਓ, ਪੈਂਤੀ ਦਿਨ ਦਾ ਸ਼ੂਟ ਕਰ ਲਓ, ਪੋਸਟ ਪ੍ਰੋਡਕਸ਼ਨ ਕਰਕੇ ਮਹੀਨੇ ਦੇ ਵਿੱਚ ਵਿੱਚ ਤਾਂ ਕਿਸੇ ਪ੍ਰੋਡਕਸ਼ਨ ਆਪਣਾ ਡਿਸਟਰੀਬਿਊਸ਼ਨ ਹਾਊਸ ਨੂੰ ਫਿਲਮ ਵੇਚ ਦਿਓ। ਉਹ ਜਿਹੜਾ ਡਿਸਟਰੀਬਿਊਸ਼ਨ ਹਾਊਸ ਨਾਲ ਜਿਹੜਾ ਕਿ ਰੇਟ ਲੱਗਿਆ ਜਾਂਦਾ ਆ, ਲੱਗ ਜਾਂਦਾ ਕਿ ਅਸੀਂ ਇੰਨੇ ਕਰੋੜ ਦੀ ਫਿਲਮ ਆਹ ਲਵਾਂਗੇ, ਤਾਂ ਉਹ ਜਿਹੜਾ ਪੈਸਾ ਆ ਉਹ ਡਿਸਟਰੀਬਿਊਸ਼ਨ ਹਾਊਸ ਹੈ ਜਿਹੜਾ ਉਹ ਉਹ ਪ੍ਰਮੋਸ਼ਨ ਦੇ ਵਿੱਚ ਹੀ ਖਤਮ ਕਰ ਦਿੰਦਾ ਕਿ ਜੀ ਇੰਨੇ ਦਾ ਆਹ ਲੱਗ ਗਿਆ, ਇੰਨੇ ਦਾ ਆਹ ਲੱਗ ਗਿਆ। ਅਤੇ ਜਦੋਂ ਸਿਨੇਮੇ ਦਾ ਜਿਹੜਾ ਮਤਲਬ ਕਿ ਰਿਜ਼ਲਟ ਆਉਂਦਾ ਆ, ਜਿਨ੍ਹਾਂ ਦਾ ਚੰਗਾ ਹੁੰਦਾ ਉਹਨਾਂ ਨੂੰ ਚਾਰ ਪੈਸੇ ਬਚ ਜਾਂਦੇ ਨੇ, ਜਿਨ੍ਹਾਂ ਦਾ ਨਹੀਂ ਹੁੰਦਾ ਉਹ ਆਰਾਮ ਨਾਲ ਆਪਣਾ ਬੰਦਾ ਝੋਲਾ ਚੱਕਦਾ, ਆਪਣੇ ਘਰ ਨੂੰ ਚਲੇ ਜਾਂਦਾ ਆ। ਫਿਰ ਰਹੀ ਓਵਰਸੀਜ਼ ਬਿਜ਼ਨਸ ਦੀ ਗੱਲ, ਆਪਾਂ ਨੂੰ ਕਈ ਵਾਰ ਪਤਾ ਲੱਗਦਾ ਕਿ ਓਵਰਸੀਜ਼ ਆਹ ਫਿਲਮ ਨੇ ਦਸ ਕਰੋੜ ਕਮਾ ਲਿਆ, ਪੰਦਰਾਂ ਕਰੋੜ ਕਮਾ ਲਿਆ, ਪਰ ਦੋਸਤੋ ਉਹ ਪੰਦਰਾਂ ਕਰੋੜ ਦਾ ਪੰਦਰਾਂ ਕਰੋੜ ਪ੍ਰੋਡਿਊਸਰ ਦੀ ਜੇਬ 'ਚ ਨਹੀਂ ਪੈਂਦਾ, ਉਹਦਾ ਸਿਰਫ ਪੱਚੀ ਤੋਂ ਮਤਲਬ ਤੀਹ ਪਰਸੈਂਟ ਪ੍ਰੋਡਿਊਸਰ ਦੇ ਮਤਲਬ ਕਿ ਜੇਬ 'ਚ ਪੈਂਦਾ ਆ। ਸੋ ਜੇ ਕਿਸੇ ਫਿਲਮ ਨੇ ਬਾਹਰ ਓਵਰਸੀਜ਼ ਪੰਦਰਾਂ ਕਰੋੜ ਕਮਾਇਆ ਹੈ ਤਾਂ ਮੈਨੂੰ ਲੱਗਦਾ ਕਿ ਉਹਦਾ ਜਿਹੜਾ ਪ੍ਰੋਡਿਊਸਰ ਨੂੰ ਜਿਹੜਾ ਉਹਦੀ ਜੇਬ 'ਚ ਪਊਗਾ ਉਹ ਤਿੰਨ ਸਾਢੇ ਤਿੰਨ ਕਰੋੜ ਹੀ ਪਊਗਾ, ਕਿਉਂਕਿ ਬਾਕੀ ਟੈਕਸਿਸ ਨੇ, ਡਿਸਟਰੀਬਿਊਸ਼ਨ ਦਾ ਮਤਲਬ ਹਾਊਸ ਦਾ ਆਪਣਾ ਸ਼ੇਅਰ ਹੁੰਦਾ ਆ, ਸਿਨੇਮੇ ਦਾ ਸ਼ੇਅਰ ਹੁੰਦਾ ਸਿਨੇਮੇ ਦੀ ਫੀਸਿਸ ਹੁੰਦੀਆਂ ਨੇ। ਸੋ ਇੱਦਾਂ ਫਿਲਮ ਜਿਹੜਾ ਹੈਗਾ ਰਿਲੀਜ਼ ਕਰਨ ਦਾ ਪ੍ਰੋਸੈਸ ਹੈ। ਪਰ ਬਹੁਤ ਚਿੰਤਾਜਨਕ ਵਿਸ਼ਾ ਆ ਪੰਜਾਬੀ ਸਿਨੇਮੇ ਦੀਆਂ ਜਿਹੜਾ ਜਿਹੜਾ ਇਸ ਟਾਈਮ ਜੋ ਮਤਲਬ ਕਿ ਕਰੰਟ ਸਿਚੁਏਸ਼ਨ ਹੈ ਕਿ ਬਿਲਕੁਲ ਹੀ ਲੋਕ ਟੁੱਟ ਚੁੱਕੇ ਨੇ। ਸਾਨੂੰ ਬਹੁਤ ਮਤਲਬ ਕਿ ਮਿਹਨਤ ਕਰਨੀ ਪੈਣੀ ਹੈ। ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਐਂ ਲੱਗਦਾ ਕਿ ਲੋਕਾਂ ਦਾ ਰਿਵਿਊ ਲੈਣਾ ਚਾਹੀਦਾ ਇੱਕ ਵਾਰ ਜਾ ਬਾਹਰ ਜਾ ਕੇ ਮਾਰਕੀਟ 'ਚ ਕਿ ਤੁ ਤੁਸੀਂ ਕਿਹੋ ਜਿਹੀ ਮਤਲਬ ਕਿ ਕੰਟੈਂਟ ਤੁਸੀਂ ਐਕਸੈਪਟ ਕਰਦੇ ਹੋ, ਕਿਹੋ ਜਿਹੀ ਚੀਜ਼ ਲੈ ਕੇ ਆਈਏ, ਤੁਹਾਨੂੰ ਤੁਹਾਡਾ ਤੁਹਾਡਾ ਇੰਟਰਸਟ ਕਿਸ ਚੀਜ਼ ਦੇ ਵੱਲ ਹੈ। ਜੇ ਇੱਦਾਂ ਨਾ ਹੋਇਆ ਦੋਸਤੋ, ਮੈਨੂੰ ਲੱਗਦਾ ਕਿ ਸਾਲ ਕੁ ਦੀ ਖੇਡ ਹੋਰ ਹੈ, ਤਾਂ ਮੈਨੂੰ ਲੱਗਦਾ ਕਿ ਬ ਬੁਰਾ ਹਾਲ ਹੋ ਜਾਊਗਾ। ਸੋ ਪਹਿਲਾਂ ਤਾਂ ਮੈਂ ਗੱਲ ਕਰਾਂ ਕਿ ਇਹੋ ਜਿਹੇ ਲੋਕਾਂ ਠੱਗਾਂ ਤੋਂ ਬਚੋ, ਪ੍ਰੋਪਰ ਮੇਕਿੰਗ ਬਾਰੇ ਸਿੱਖ ਕੇ ਆਓ, ਪ੍ਰ ਮਤਲਬ ਕਿ ਨੌਲੇਜ ਲੈ ਕੇ ਆਓ ਕਿੱਥੇ ਕਿੱਥੇ ਕੀ ਖਰਚਾ ਹੁੰਦਾ, ਕਿਵੇਂ ਕਿਵੇਂ ਫਿਲਮ ਬਣਦੀ ਹੈ। ਸੋ ਵੱਡੇ ਵੱਡੇ ਸਟਾਰਾਂ ਨੂੰ ਕਰੋੜਾਂ ਰੁਪਈਏ ਦੇਣਾ ਬੰਦ ਕਰੋ, ਕਿਉਂਕਿ ਇਹ ਆਪਣੇ ਪੈਸੇ ਲੈ ਜਾਂਦੇ ਨੇ ਅਤੇ ਫਿਲਮ ਦੀ ਜਿਹੜੀ ਓਪਨਿੰਗ ਉਹ ਪੱਚੀ ਲੱਖ ਵੀ ਨਹੀਂ ਹੁੰਦੀ। ਜਾਂ ਤਾਂ ਇਹਨਾਂ ਤੋਂ ਲਿਖਾਇਆ ਜਾਵੇ ਐਗਰੀਮੈਂਟ ਦੇ ਵਿੱਚ ਕਿ ਅਸੀਂ ਤੈਨੂੰ ਦਿੰਦੇ ਹਾਂ ਦੋ ਕਰੋੜ ਰੁਪਈਆ, ਤੂੰ ਆਪਣਾ ਕੀ ਨਾਮ ਹੈ ਕਰੋੜ ਰੁਪਏ ਦੀ ਜਾਂ ਆਪਣਾ ਸੱਤਰ ਪਝੱਤਰ ਲੱਖ ਦੀ ਸਾਨੂੰ ਓਪਨਿੰਗ ਲਿਖ ਕੇ ਦੇ, ਵੀ ਜੇ ਲੱਗੂਗੀ ਤਾਂ ਅਸੀਂ ਤੈਨੂੰ ਤੇ ਤੇਰੀ ਜਿਹੜੀ ਫੀਸ ਹੈ ਉਹ ਤੈਨੂੰ ਅਸੀਂ ਤੇਰੀ ਅਸੀਂ ਪੇ ਕਰਦੇ ਹਾਂ। ਪਰ ਦੋਸਤੋ ਇੱਦਾਂ ਹੁੰਦਾ ਨਹੀਂ ਗਾ। ਪਰ ਬਹੁਤ ਸੋਚਣ ਵਿਚਾਰਨ ਦੀ ਗੱਲ ਹੈ। ਮਤਲਬ ਕਿ ਉਮੀਦ ਹੈ ਕਿ ਇਹ ਚੀਜ਼ ਸੁਣਨ ਤੋਂ ਬਾਅਦ ਮਤਲਬ ਕਿ ਮਾੜਾ ਮੋਟਾ ਕਿਸੇ ਦੇ ਕੰਨ 'ਚ ਜੂੰ ਸਰਕੂਗੀ ਕਿ ਵਾਕਈ ਹੀ ਪੰਜਾਬੀ ਸਿਨੇਮਾ ਬਹੁਤ ਮਤਲਬ ਡੂੰਘੇ ਖੂਹ 'ਚ ਜਾ ਰਿਹਾ ਆ, ਮੁੜ ਕੇ ਕੱਢਣਾ ਬਹੁਤ ਔਖਾ ਹੋ ਜਾਊਗਾ, ਕਿਉਂਕਿ ਜੇ ਲੋਕ ਹੀ ਨਾ ਗਏ ਤਾਂ ਫਿਰ ਪੰਜਾਬੀ ਸਿਨੇਮਾ ਅਸੀਂ ਅਸੀਂ ਸਿਨੇਮੇ 'ਚ ਫਿਲਮ ਬਣਾ ਕੇ ਕਰਾਂਗੇ ਕੀ? ਦੇਖਿਆ ਜਾਵੇ ਹਿੰਦੀ ਦੇ ਵਿੱਚ ਵੀ ਮਤਲਬ ਕਿ ਇੱਦਾਂ ਦਾ ਹੀ ਆਪਣਾ ਕੀ ਨਾਮ ਹਾਲ ਹੈ, ਪਰ ਆਪਾਂ ਪੰਜਾਬੀ ਹਾਂ, ਆਪਾਂ ਪੰਜਾਬੀ ਸਿਨੇਮੇ ਦੀ ਗੱਲ ਕਰਾਂਗੇ। ਸਾਊਥ ਦਾ ਸਿਨੇਮਾ ਕਿਉਂ ਜਾ ਰਿਹਾ, ਕਾਮਯਾਬ ਹੋ ਰਿਹਾ? ਠੀਕ ਹੈ, ਸਾਰੀਆਂ ਫਿਲਮਾਂ ਉਹਨਾਂ ਦੀ ਵੀ ਹਿੱਟ ਨਹੀਂ ਹੁੰਦੀਆਂ, ਪਰ ਜ਼ਿਆਦਾਤਰ ਕੀ ਹੈ ਕਿ ਉਹਨਾਂ ਦੀ ਫਿਲਮਾਂ ਆਪਣਾ ਬਿਜ਼ਨਸ ਬਹੁਤ ਚੰਗੇ ਤਰੀਕੇ ਨਾਲ ਕਰਦੀਆਂ ਨੇ, ਕਿਉਂਕਿ ਉਹ ਪੈਸ਼ਨੇਟ ਨੇ ਆਪਣੇ ਪ ਸਿਨੇਮੇ ਦੇ ਲਈ।
ਮਤਲਬ ਪੈਸ਼ਨ ਨਾਲ ਸਿਨੇਮਾ ਬਣਾਉਂਦੇ ਨੇ, ਪੜ੍ਹੇ ਲਿਖੇ ਨੇ, ਚੰਗੀਆਂ ਡਿਗਰੀਆਂ ਲਈਆਂ ਹੋਈਆਂ ਉਹਨਾਂ ਨੇ, ਇੰਜੀਨੀਅਰ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਚੀਜ਼ ਦੀ ਕਿੱਦਾਂ ਆ। ਸਾਡੇ ਇੱਥੇ ਦੇਖਿਆ ਜਾਵੇ ਤਾਂ ਜੇ ਕਿਸੇ ਨੂੰ ਕੋਈ ਮੁੰਡੇ ਨੂੰ ਵੀ ਹਾਂ ਵੀ ਪਲੱਸ ਟੂ ਜਾਂ ਬੀ ਏ ਕੀਤੀ ਹੈ ਤੇ ਚਲੋ ਯਾਰ ਕਿਸੇ ਦਾ ਅਸਿਸਟੈਂਟ ਹੀ ਬਣ ਜਾਈਏ, ਤਾਂ ਉਹ ਅਸਿਸਟੈਂਟ ਅਸਿਸਟ ਬਣਦਾ ਤਿੰਨ ਚਾਰ ਫਿਲਮਾਂ ਵਾਸਤੇ। ਉਦੋਂ ਬਾਅਦ ਉਹਨੂੰ ਕੋਈ ਨਾ ਕੋਈ ਪ੍ਰੋਡਿਊਸਰ ਉਹ ਆਪਣਾ ਮਤਲਬ ਫਸਾ ਲੈਂਦਾ ਅਤੇ ਆਪਣੀ ਫਿਲਮ ਲੈ ਕੇ ਆ ਜਾਂਦਾ ਹੈ। ਉਹ ਫਿਲਮ ਦਾ ਹਾਲ ਕੀ ਹੁੰਦਾ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪਿੱਛੇ ਜਿਹੇ ਜਿਹੜੀਆਂ ਫਿਲਮਾਂ ਆਈਆਂ ਨੇ ਕੀ ਹਾਲ ਹੋਇਆ ਹੈ। ਵਿੱਚ ਇੱਕ ਫਿਲਮ ਨੂੰ ਤਾਂ ਮੈਨੂੰ ਲੱਗਦਾ, ਮੈਨੂੰ ਪਿੱਛੇ ਪਤਾ ਲੱਗਿਆ ਕਿ ਉਹਨੂੰ ਮੁੜ ਕੇ ਪ੍ਰੋਡਿਊਸਰ ਤੋਂ ਕੰਟੈਂਟ ਹੀ ਨਹੀਂ ਪਹੁੰਚਦਾ ਹੋਇਆ ਥੀਏਟਰ ਦੇ ਵਿੱਚ, ਅਤੇ ਉਹ ਫਿਲਮ ਥੀਏਟਰ 'ਚ ਲੱਗੀ ਨਹੀਂ, ਦੋ ਤਿੰਨ ਦਿਨ ਚੱਲੀ ਨਹੀਂ ਫਿਲਮ ਉਹ। ਸੋ ਇਹ ਮਤਲਬ ਪਤਾ ਨਹੀਂ ਨਾ ਆਪਣਾ ਆਪਣਾ ਪ੍ਰੋਡਿਊਸਰ ਨੂੰ ਵੀ ਪ੍ਰੋਸੈਸ ਕੀ ਹੈ। ਡਿਸਟਰੀਬਿਊਸ਼ਨ ਵੀ ਉਹਨੇ ਆਪ ਕੀਤੀ, ਡਿਸਟਰੀਬਿਊਸ਼ਨ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਸੋ ਜਿਹਦਾ ਕੰਮ ਹੈ ਤੁਸੀਂ ਉਹਦੇ ਨਾਲ ਕਰੋ, ਪਰ ਪ੍ਰੋਪਰ ਸਿੱਖ ਕੇ ਆਓ। ਅਤੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਰਿਵਿਊਜ਼ ਦਿਆ ਕਰੋ ਆਰਟਿਸਟਾਂ ਨੂੰ, ਆਪਣੀ ਆਪਣੀ ਗੱਲ ਰੱਖਿਆ ਕਰੋ ਕਿ ਸਾਨੂੰ ਕੀ ਚੀਜ਼ ਚਾਹੀਦੀ ਹੈ, ਪੰਜਾਬੀ ਸਿਨੇਮੇ ਨਾਲ ਅਸੀਂ ਦੁਬਾਰਾ ਕਿਵੇਂ ਜੁੜਾਂਗੇ। ਫਿਲਹਾਲ ਮੈਨੂੰ ਇਹ ਲੱਗਦਾ ਕਿ ਅੱਸੀ ਪਰਸੈਂਟ ਜਿਹੜੀ ਆਡੀਅੰਸ ਹੈ ਪੰਜਾਬੀ ਸਿਨੇਮੇ ਤੋਂ ਕੱਟੀ ਜਾ ਚੁੱਕੀ ਹੈ। ਸੋ ਇੰਨੀ ਕੁ ਗੱਲ ਮੈਂ ਕਹਿ ਕੇ ਅੱਜ ਵੀਡੀਓ ਬੰਦ ਕਰੂੰਗਾ। ਮੈਂ ਇਹਦੇ ਵੱਖਰੇ ਵੱਖਰੇ ਭਾਗ ਲੈ ਕੇ ਆਉਂਗਾ, ਕਿਉਂਕਿ ਇਹ ਬਹੁਤ ਜ਼ਿਆਦਾ ਵੱਡੀਆਂ ਡੂੰਘੀਆਂ ਗੱਲਾਂ ਨੇ ਜਿਹੜੀਆਂ ਕਿ ਤੁਹਾਨੂੰ ਦੱਸਣੀਆਂ ਜ਼ਰੂਰੀ ਨੇ, ਲੋਕਾਂ ਦੇ ਕੰਨਾਂ 'ਚ ਪਾਉਣੇ ਜ਼ਰੂਰੀ ਨੇ ਕਿ ਕੀ ਕੀ ਹੁੰਦਾ ਆ, ਕੀ ਕੀ ਘਾਟ ਹੈ, ਕੀ ਸਾਨੂੰ ਚਾਹੀਦਾ ਅਤੇ ਕੀ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ ਜੇ ਅਸੀਂ ਪੰਜਾਬੀ ਸਿਨੇਮੇ ਨੂੰ ਜਾਂ ਆਪਣੇ ਮਨੋਰੰਜਨ ਨੂੰ, ਐਂਟਰਟੇਨਮੈਂਟ ਨੂੰ ਬਚਾਉਣਾ ਹੈ। ਸੋ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ। ਸੋ ਮੈਂ ਕਹਿਣਾ ਰਿਕੁਐਸਟ ਕਰਦਾ ਕਿ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ, ਆਪਣਾ ਬੈਲ ਆਈਕਨ ਦੱਬੋ ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਆਇਆ ਕਰੇ। ਫੋਲੋ ਕਰੋ ਵੀਡੀਓ ਨੂੰ, ਹਾਈਪ ਕਰੋ। ਇੱਦਾਂ ਹੀ ਜ਼ਰੂਰੀ ਜ਼ਰੂਰੀ ਟੌਪਿਕ ਹੈ ਜਿਹੜੇ ਮੈਂ ਤੁਹਾਡੇ ਤੱਕ ਲੈ ਕੇ ਆਉਂਦਾ ਰਿਹਾ ਕਰੂੰਗਾ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊਗੀ। ਇਜਾਜ਼ਤ ਮੰਗਦਾ, ਸਤਿ ਸ਼੍ਰੀ ਅਕਾਲ।